ਸਰਟੀਫਿਕੇਟ ਵੰਡੇ ਗਏ ਆ। ਇਹ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦੇ ਆਦੇਸ਼ਾਂ ਤੇ ਜਦੋਂ ਪਿਛਲੇ ਦਿਨੀਂ ਹੜ੍ਹ ਆਏ ਆ, ਹੜ੍ਹ ਆਉਣ ਨਾਲ, ਬਰਸਾਤ ਹੋਣ ਨਾਲ ਤਕਰੀਬਨ ਜਿਹੜੇ ਟਾਈਲਾਂ ਬਾਲਿਆਂ ਵਾਲੇ ਕੋਠੇ ਸੀ, ਉਹ ਕੁਝ ਤੇ ਛੱਤਾਂ ਡਿੱਗ ਪਈਆਂ ਤੇ ਜੇ ਬਚੀਆਂ ਵੀ ਤੇ ਉਹਨਾਂ ਦੀ ਹਾਲਤ ਬੜੀ ਖਸਤਾ ਹੋ ਗਈ ਸੀ। ਹੁਣ ਸਾਡੇ ਪੱਟੀ ਸ਼ਹਿਰ ਦੇ ਲਗਭਗ 237 ਜਿਹੜੇ ਕੋਠੇ ਪਾਸ ਹੋਏ ਆ, ਤੇ ਉਹਨਾਂ ਨੂੰ ਪਰ ਮਕਾਨ 2.5 ਲੱਖ ਰੁਪਈਆ ਹਰੇਕ ਦੇ ਖਾਤੇ ਦੇ ਵਿੱਚ ਉਹ ਆਉਣਾ ਆ ਕਿਸ਼ਤਾਂ ਦੇ ਨਾਲ। ਤੇ ਉਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਵੀ 1,20,000 ਰੁਪਈਆ ਪਰ ਲਾਭਪਾਤਰੀ ਦੇ ਖਾਤੇ 'ਚ ਆਉਣਾ, ਉਹ ਲਗਭਗ 437 ਆ। ਟੋਟਲ 674 ਕੋਠਿਆਂ ਦੇ ਜਿਹੜੇ ਸਰਟੀਫਿਕੇਟ ਆਏ ਆ, ਉਹ ਵੰਡੇ ਆ। ਇਹਦੇ 'ਚ ਜਿਹੜੇ ਭੈਣ ਭਰਾ ਲਾਭਪਾਤਰੀ ਨੇ, ਇਹਨਾਂ ਨੂੰ ਬੇਨਤੀ ਆ ਵੀ BDO ਨਾਲ ਸੰਪਰਕ ਕਰਕੇ, ਆਪਦੇ ਪਿੰਡ ਦੇ ਸੈਕਟਰੀ ਤੇ ਸਰਪੰਚ ਨਾਲ ਸੰਪਰਕ ਕਰਕੇ ਆਪਦਾ ਇੱਕ ਜੀਅ ਦਾ ਜੌਬ ਕਾਰਡ ਜ਼ਰੂਰ ਬਣਾਉਣ, ਕਿਉਂਕਿ ਜਿਹਦੇ ਨਾਂ ਤੇ ਮਕਾਨ ਪਾਸ ਹੋਇਆ ਆ, ਫਾਈਲ ਪਾਸ ਹੋਈ ਆ, ਉਸੇ ਪਰਿਵਾਰ ਚੋਂ ਜੌਬ ਕਾਰਡ ਬਣਾ ਕੇ 90 ਦਿਨ 346 ਰੁਪਏ ਦਿਹਾੜੀ ਆ, ਉਹ 90 ਦਿਨ ਕੰਮ ਤੇ ਉਹਨੇ ਕਰਨਾ ਹੀ ਆ, ਨਾਲ ਨਾਲ ਲਗਭਗ 32-33 ਹਜ਼ਾਰ ਰੁਪਈਆ ਜਿਹੜਾ ਉਹ ਸਰਕਾਰ ਤੋਂ ਇਹ ਲਾਭਪਾਤਰੀ ਦੇ ਖਾਤੇ 'ਚ 90 ਦਿਨਾਂ ਦਾ 346 ਰੁਪਏ ਦੇ ਹਿਸਾਬ ਨਾਲ ਵੀ ਆਉਣਾ। ਵੀ ਲਗਭਗ ਇਹ ਬਣ ਗਿਆ 1,53,000, ਨਾਲ 12,000 ਰੁਪਈਆ ਰਸੋਈ ਦਾ, ਸੌਰੀ, ਲੈਟਰਿਨ ਬਾਥਰੂਮ ਦਾ 12,000 ਰੁਪਈਆ, ਜਿਹਦਾ ਮਕਾਨ ਪਾਸ ਹੋਇਆ ਉਹਦੇ ਨਾਲ ਹੀ ਲੈਟਰਿਨ ਬਾਥਰੂਮ ਦਾ ਵੀ 12,000 ਰੁਪਈਆ ਆ ਜਾਣਾ। ਤੇ ਇਹ ਲਗਭਗ 1,63-64 ਹਜ਼ਾਰ ਰੁਪਈਆ ਬਣ ਜਾਣਾ ਦਿਹਾੜੀਆਂ ਦੇ ਪੈਸੇ ਬਣਾ ਕੇ। ਤੇ ਸਾਰੇ ਇਹ ਵੇਖੋ, ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਆ। ਆ ਪਿਛਲੇ ਦਿਨੀਂ ਆਪਾਂ ਵੇਖਿਆ ਅਨੰਦਪੁਰ ਸਾਹਿਬ ਵਿਖੇ ਗੁਰੂ ਤੇਗ ਬਹਾਦਰ।